ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਹੋ ਰਹੀ ਲਗਾਤਾਰ ਬਾਰਿਸ਼ ਨਾਲ ਖੇਤਾਂ ਦੇ ਨਾਲ-ਨਾਲ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਦਾਖਲ ਹੋ ਗਿਆ ਹੈ। ਬਰਸਾਤ ਦੇ ਇਸ ਪਾਣੀ ਨਾਲ ਜਿੱਥੇ ਲੋਕਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ, ਉੱਥੇ ਹੀ ਜਾਣਕਾਰੀ ਦਿੰਦਿਆਂ ਸਰਪੰਚ ਰਾਜਕਮਲ ਅਤੇ ਪੰਚ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਐਤਵਾਰ ਤੜਕਸਾਰ ਤੇਜ਼ ਬਾਰਿਸ਼ ਨਾਲ ਸਾਰਾ ਪਾਣੀ ਤੇਜ਼ੀ ਨਾਲ ਖੇਤਾਂ ਅਤੇ ਲੋਕਾਂ ਦੇ ਘਰਾਂ ਵਿੱਚ ਦਾਖਲ ਹੋਣ ਲੱਗ ਪਿਆ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਜੇਸੀਬੀ ਮੰਗਵਾ ਕੇ ਪਾਣੀ ਦੀ ਨਿਕਾਸੀ ਕਰਵਾਈ ਗਈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਪਾਣੀ ਦੀ ਪੱਕੀ ਨਿਕਾਸੀ ਕਰਵਾਈ ਜਾਵੇ।
ਹਾਂਜੀ ਜੀ, ਪਾਣੀ ਤੁਹਾਨੂੰ ਪਤਾ ਹੀ ਹੈ ਜੀ, ਰਾਤ ਦਾ ਮੀਂਹ ਬਹੁਤ ਪੈ ਰਿਹਾ ਹੈ ਜੀ ਤੇ ਉਹਦੇ ਕਰਕੇ ਜਿਹੜੇ ਪਿੱਛੇ ਚੋ ਆ ਉਹ ਵੀ ਟੁੱਟ ਚੁੱਕੇ ਆ।
ਜੀ।
ਇੱਕ ਹੈਗਾ ਮੱਖਣਗੜ੍ਹ, ਕੋਈ ਉੱਥੋਂ ਚੋ ਟੁੱਟ ਗਿਆ ਤੇ ਇੱਕ ਹੋਰ ਹੇੜੀਆਂ ਪਿੰਡ ਆ, ਉਹ ਕੋਈ ਉੱਥੋਂ ਵੀ ਟੁੱਟ ਗਿਆ ਆ, ਜਿਹਦੇ ਕਰਕੇ ਸਾਡੇ ਪਿੰਡ ਇੱਧਰ ਪੁਲੀ ਵਾਲੀ ਸਾਈਡ ਜਿਹੜਾ ਬਘਾਣਾ ਰੋਡ ਆ, ਉੱਧਰ ਪਾਣੀ ਬਹੁਤ ਆ ਗਿਆ ਆ ਤੇ ਇੱਧਰ ਬੈਕ ਸਾਈਡ ਦਾ ਪੰਜ ਸੱਤ ਘਰ ਆ, ਉਹਨਾਂ ਦੀਆਂ ਨੀਆਂ ਦੇ ਨਾਲ ਆ ਕੇ ਪਾਣੀ ਲੱਗ ਗਿਆ ਆ।
ਜੀ।
ਤੇ ਅਸੀਂ ਜੇਸੀਬੀ ਮੰਗਾਈ ਸੀ, ਹੁਣ ਸਫਾਈ ਕਰਵਾ ਰਹੇ ਹਾਂ ਖਾਲਾ ਜਿਹੜਾ ਆ, ਕਿਉਂਕਿ ਪਾਣੀ ਦੀ ਡੱਕ ਲੱਗੀ ਜਾਂਦੀ ਆ, ਕਿਉਂਕਿ ਇਹ ਜਿਹੜਾ ਖਾਲਾ ਇਹਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਹੀ ਲੋਕਾਂ ਨੇ ਵੀ ਥਾਂ ਮੱਲਿਆ ਹੋਇਆ, ਉਹਦੇ ਕਰਕੇ ਜਿਹੜੀ ਪਾਣੀ ਦੀ ਨਿਕਾਸੀ ਚੰਗੀ ਤਰ੍ਹਾਂ ਨਹੀਂ ਹੋ ਰਹੀ।
ਜੀ।
ਉਹਦੇ ਕਰਕੇ ਹੁਣ ਅਸੀਂ ਜੇਸੀਬੀ ਮੰਗਾਈ ਸੀ ਤੇ ਅਸੀਂ ਐਂਡ ਤੱਕ ਥੋੜ੍ਹੀ ਸਫਾਈ ਕਰਵਾ ਦਿੱਤੀ ਆ। ਪਾਣੀ ਦਾ ਲੈਵਲ ਹੁਣ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ ਇੱਥੋਂ, ਤੇ ਜੇ ਮੀਂਹ ਨਾ ਪਿਆ ਤੇ ਫੇਰ ਇਹ ਕੱਲ੍ਹ ਤੱਕ ਮੈਨੂੰ ਲੱਗਦਾ ਵੀ ਥੋੜ੍ਹਾ ਸੈੱਟ ਹੋ ਜਾਊਗਾ, ਪਰ ਜੇ ਪਿੱਛੋਂ ਪਾਣੀ ਚੜ੍ਹ ਕੇ ਜ਼ਿਆਦਾ ਆ ਗਿਆ ਫਿਰ ਇਹਦੇ ਨਾਲ ਪਾਣੀ ਦੇ ਵਿੱਚ ਘਰਾਂ 'ਚ ਵੀ ਪਾਣੀ ਵੜ ਜਾਣਾ ਜੀ।
ਜੀ। ਇਹ ਬਾਰਿਸ਼ ਦਾ ਪਾਣੀ ਹੈ ਕਿ ਪਿੱਛੋਂ ਪਾਣੀ ਕੋਈ ਛੱਡਿਆ ਗਿਆ ਹੈ ਜੀ?
ਨਹੀਂ, ਬਾਰਿਸ਼ ਦਾ ਵੀ ਹੈਗਾ ਤੇ ਨਾਲ ਪਿੱਛੋਂ ਵੀ ਪਾਣੀ ਆ ਜੀ।
ਜੀ।
ਇੱਧਰ ਇੱਕ ਸਾਡੇ ਸੈਫਨ ਆ ਬਿਸਤ ਦੁਆਬ ਨਹਿਰ ਦੇ ਉੱਪਰ, ਉਸ ਸੈਫਨ ਦੇ ਉੱਪਰੋਂ ਚਾਰ ਪੰਜ ਫੁੱਟ ਉੱਚਾ ਪਾਣੀ ਆ ਰਿਹਾ, ਸਿੱਧਾ ਹੀ ਉਹ ਸਾਡੇ ਪਿੰਡ ਨੂੰ ਹੀ ਆਉਂਦਾ, ਨਰੂੜ ਨੂੰ ਜੀ।
ਹੁਣ ਕੋਈ ਪਿੰਡ ਦੇ ਘਰਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਹਾਲੇ ਤੱਕ ਤਾਂ ਨਹੀਂ ਹੋਇਆ, ਬਸ ਜਾਣੀ ਘਰਾਂ ਦੀਆਂ ਨੀਆਂ ਨਾਲ ਪਾਣੀ ਟੱਚ ਕਰ ਚੁੱਕਿਆ ਆ।
ਜੀ।
ਪਰ ਤੁਸੀਂ ਅੱਜ ਜਿੱਦਾਂ ਦੇਖ ਸਕਦੇ ਵੀਡੀਓ ਵਿੱਚ ਵੀ ਸਾਰਾ ਦੀਦਾ ਆ ਵੀ ਬਹੁਤ ਪਾਣੀ ਦਾ ਲੈਵਲ ਉੱਪਰ ਸੜਕ ਤੇ ਵੀ ਪਾਣੀ ਆ ਜੀ ਹੁਣ ਦੇਖ ਸਕਦੇ।
ਉਧਰ ਪਾਣੀ ਦੀ ਇਸ ਸਮੱਸਿਆ ਨੂੰ ਲੈ ਕੇ ਨਾਇਬ ਤਹਿਸੀਲਦਾਰ ਫਗਵਾੜਾ ਤੇ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਨੂੰ ਸੁਣਿਆ। ਇਸ ਦੌਰਾਨ ਉਹਨਾਂ ਜਿੱਥੇ ਪਿੰਡ ਵਾਸੀਆਂ ਨੂੰ ਝੂਠੀਆਂ ਅਫਵਾਹਾਂ ਤੇ ਯਕੀਨ ਨਾ ਕਰਨ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ ਉਹ ਲੋਕਾਂ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਹਨ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਤੁਸੀਂ ਪ- ਅਲੱਗ-ਅਲੱਗ ਪਿੰਡਾਂ ਦਾ ਦ- ਜਾਇਜ਼ਾ ਲੈ ਰਹੇ ਹੋ, ਦ- ਜਿੱਦਾਂ ਬਾਰਿਸ਼ ਨਾਲ ਕਾਫੀ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅਸੀਂ ਮਤਲਬ ਐਸ ਡੀ ਐਮ ਸਾਹਿਬ ਦੀ ਮੈਨੂੰ ਜੋ ਮੈਸੇਜ ਲੱਗਿਆ ਸੀਗਾ, ਅਸੀਂ ਉਹਦੇ ਕਾਰਨ ਮਤਲਬ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਅਤੇ ਕਾਫੀ ਪਿੰਡਾਂ ਦੇ ਵਿੱਚ ਵਿਜ਼ਿਟ ਕਰਕੇ ਆਏ ਹਾਂ।
ਜੀ।
ਚਲੋ ਪਾਣੀ ਇੱਕ ਫਲੋਅ ਦੇ ਵਿੱਚ ਲੰਘ ਰਿਹਾ, ਠੀਕ ਹੈ।
ਜੀ।
ਬਾਕੀ ਪ੍ਰਸ਼ਾਸਨ ਸਾਰਿਆਂ ਦੇ ਨਾਲ ਹੈ, ਠੀਕ ਹੈ।
ਜੀ।
ਜੋ ਸਾਡੀ ਸਾਡੇ ਵੱਲੋਂ ਜੋ ਵੀ ਹੈਲਪ ਦੀ ਲੋੜ ਹੋਊਗੀ, ਪ੍ਰਸ਼ਾਸਨ ਹਰ ਟਾਈਮ ਤੁਹਾਡੇ ਨਾਲ ਖੜ੍ਹਾ।
ਸਰ, ਇਹ ਪਤਾ ਲੱਗਾ ਕਿ ਪਾਣੀ ਬਾਰਿਸ਼ ਦਾ ਹੈ ਕਿ ਕੋਈ ਪਾਣੀ ਪਿੱਛੋਂ ਆ ਰਿਹਾ ਹੈ ਜੀ?
ਪਾਣੀ ਮੈਨੂੰ ਪਤਾ ਜੋ ਪਿੰਡਾਂ ਤੋਂ ਪਤਾ ਲੱਗਿਆ, ਸਰਪੰਚ ਸਾਹਿਬ, ਕਈ ਪਿੰਡਾਂ ਸਰਪੰਚ ਸਾਹਿਬ ਨਾਲ ਗੱਲ ਕਰੀ ਅਸੀਂ, ਉਹ ਕਹਿੰਦੇ ਵੀ ਪਾਣੀ ਪਿੱਛੋਂ ਹੀ ਆ ਰਿਹਾ, ਮਤਲਬ ਹੁਸ਼ਿਆਰਪੁਰ ਸਾਈਡ ਤੋਂ।
ਜੀ। ਜੀ।
ਅਤੇ ਪਾਣੀ ਬਸ ਇਹ ਹੈ ਵੀ ਪਾਣੀ ਨੂੰ ਕਿਤੇ ਮਤਲਬ ਸਟੋਪੇਜ ਨਾ ਲੱਗੇ, ਜੇ ਸਟੋਪ ਲੱਗਣ ਨਾਲ ਫਿਰ ਇਹ ਮਤਲਬ ਬੈਕ ਕਰਨਾ, ਪਾਣੀ ਦਾ ਨੁਕਸਾਨ ਕਰਨਾ।
ਜੀ।
ਜੇ ਪਾਣੀ ਫਲੋਅ ਦੇ ਵਿੱਚ ਲੰਘਦਾ ਰਹੇ ਫਿਰ ਮੈਨੂੰ ਲੱਗਦਾ ਐਡੀ ਕੋਈ ਦਿੱਕਤ ਨਹੀਂ ਹੋਣੀ ਹੈਗੀ।
ਜੀ, ਹੁਣ ਪਿੰਡਾਂ ਦੀ ਸਥਿਤੀ ਕਿੱਦਾਂ ਆ ਜੀ?
ਹੁਣ ਅਸੀਂ ਦੇਖ ਕੇ ਆਏ, ਖੇਤਾਂ 'ਚ ਪਾਣੀ ਹੈਗਾ, ਮਤਲਬ ਖੇਤਾਂ 'ਚ ਕਾਫੀ ਪਾਣੀ ਹੈ।
ਜੀ।
ਹਾਂ, ਬਸ ਫਿਲਹਾਲ ਐਵੇਂ ਵੀ ਪਿੰਡ 'ਚ ਪਾਣੀ ਨਾ ਵੜੇ, ਚਲੋ ਖੇਤਾਂ ਵਾਲਾ ਪਾਣੀ ਫਲੋਅ ਨਾਲ ਲੰਘ ਜਾਣਾ, ਠੀਕ ਹੈ ਜੀ।
ਠੀਕ ਠੀਕ ਹੈ। ਤੇ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਪਿੰਡ ਵਾਸੀਆਂ ਨੂੰ ਇਹੀ ਹੈ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਪ੍ਰਸ਼ਾਸਨ ਤੁਹਾਡੇ ਨਾਲ ਹੈ।
ਜੀ।
ਜਦੋਂ ਵੀ ਕੋਈ ਵੀ ਹੈਲਪ ਦੀ ਲੋੜ ਹੋਊਗੀ, ਪ੍ਰਸ਼ਾਸਨ ਤੁਹਾਡੇ ਨਾਲ ਹਮੇਸ਼ਾ ਖੜ੍ਹਾ ਹੈ।
ਤਾਂ ਪਾਣੀ ਵਾਕਿਆ ਹੈਗਾ, ਪਰ ਲੋਕਾਂ ਦੇ ਬਚਾਓ ਵਾਸਤੇ ਅਸੀਂ ਉਹਨਾਂ ਨੰਬਰ ਦਿੱਤੇ ਹੋਏ ਆ ਕਿ ਲੋਕਾਂ ਲੋਕਾਂ ਦੀ ਅਫਵਾਹਾਂ ਤੋਂ ਬਚੋ, ਆਪਣੇ ਸਮਾਂ ਦਾ ਖਿਆਲ ਰੱਖੋ, ਲੋਕਾਂ ਦੀਆਂ ਗੱਲਾਂ ਨਾਲ ਗੱਲਾਂ 'ਚ ਨਾ ਆਓ, ਸਾਡੇ ਕੰਟਰੋਲ ਰੂਮ ਨਾਲ ਸੰਪਰਕ ਕਰੋ, ਮੇਰੇ ਨਾਲ ਸੰਪਰਕ ਕਰੋ, ਸਹੀ ਗੱਲਬਾਤ ਤੁਹਾਨੂੰ ਅਸੀਂ ਤੁਹਾਨੂੰ ਦੇਵਾਂਗੇ।
ਜੀ। ਜੀ। ਜੀ।
ਜੇ ਲੋਕ ਲੋਕਾਂ ਦੇ ਘਰਾਂ 'ਚ ਪਾਣੀ ਆਇਆ ਹਵੇਲੀ 'ਚ, ਉਹਨਾਂ ਦਾ ਅਸੀਂ ਸਮਾਨ ਵੀ ਆਪਣੀ ਸੁੱਕੀ ਜਗ੍ਹਾ, ਸੇਫ ਜਗ੍ਹਾ ਰਖਾ ਰਹੇ ਹਾਂ, ਲੋਕਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਤੇ ਤੁਹਾਡਾ ਵੀ ਬਹੁਤ ਸਹਿਯੋਗ ਸਾਡੇ ਨਾਲ ਸਾਡੇ ਨਾਲ ਮਿਲਾਪ ਕਰ ਰਹੇ ਹਾਂ ਤੇ ਜਿੱਥੇ ਵੀ ਜਗ੍ਹਾ ਹੁੰਦੀ ਆ ਉੱਥੇ ਪਹੁੰਚਦੇ ਅਸੀਂ।
ਜੀ। ਸਰ, ਮੈਂ ਤੁਹਾਡੇ ਜ਼ਰੀਏ ਇੱਕ ਗੱਲ ਪੁੱਛਣਾ ਚਾਹੁੰਦਾ ਆ, ਜਿਸ ਤਰ੍ਹਾਂ ਮਹਿਲਾਂ ਵਾਲੀ ਚੋਅ ਜਾਂਦਾ ਆ, ਉਹਦੇ ਵਿੱਚ ਗੁੱਜਰ ਭਾਈਚਾਰਾ ਆਪਣੇ ਪਸ਼ੂ ਪਸ਼ੂ ਵੀ ਰੱਖੇ ਹੋਏ ਆ, ਪੱਕੇ ਡੇਰੇ ਵੀ ਬਣਾ ਰਹੇ ਬਣਾਏ ਹੋਏ ਆ, ਤੇ ਉਹ ਇਸ ਵੇਲੇ ਵੀ ਪਾਣੀ ਦੇ ਵਿੱਚ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਦੇਖੋ ਜੀ, ਚੋਅ ਵਿੱਚ ਆਪਣੇ ਮਕਾਨ ਪਾਉਣੇ ਜਾਂ ਆਪਣੇ ਡੰਗਰ ਰੱਖਣੇ, ਇਹ ਉਲੰਘਣਾ ਕਾਨੂੰਨ ਦੀ ਉਲੰਘਣਾ, ਐਸੇ ਤੇ ਉਹਨਾਂ ਨੂੰ ਖਾਲੀ ਕਰਾਤੇ ਆ।
ਜੀ।
ਗਾਂਹ ਵੀ ਖਿਆਲ ਰੱਖਾਂਗੇ, ਉਹਨੂੰ ਸਿਖਾਵਾਂਗੇ ਕਿ ਚੋਅ ਵਿੱਚ ਤੁਸੀਂ ਦੇ ਕਬਜ਼ੇ ਕੀਤੇ ਨਜਾਇਜ਼ ਆਪਣੀਆਂ ਇਮਾਰਤਾਂ ਬਣਾ ਰਹੇ, ਮਕਾਨ ਬਣਾ ਰਹੇ ਆ, ਉਹ ਬੰਦ ਕਰਾਵਾਂਗੇ।
ਤੇ ਆ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਬਹੁਤ ਸਾਰੀਆਂ ਅਫਵਾਹਾਂ ਉੱਡਦੀਆਂ ਉੱਡਦੀਆਂ ਆ, ਵਾਇਰਲ ਕਰ ਦਿੰਦੇ ਆ ਲ- ਆਪਣੇ ਸੋਸ਼ਲ ਮੀਡੀਆ ਤੇ ਵੀ ਫਲਾਣੇ ਪਿੰਡ ਪਾਣੀ ਆ ਗਿਆ ਆ, ਇਸ ਇਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਇਹਨਾਂ ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ ਕਿ ਸਾਡੇ ਕੰਟਰੋਲ ਰੂਮ ਹੈ ਕਪੂਰਥਲਾ, ਸਾਡੇ ਫਗਵਾੜਾ ਕੰਟਰੋਲ ਰੂਮ ਹੈ, ਆਪਾਂ ਨੰਬਰ ਦਿੱਤਾ ਕਿ ਕੋਈ ਵੀ ਲੋਕਾਂ ਦੇ ਅਫਵਾਹ ਤੋਂ ਬਚੋ ਤੇ ਸਾਡੇ ਨਾਲ ਸੰਪਰਕ ਕਰੋ।
ਜੀ।
ਜੇ ਤੁਹਾਨੂੰ ਕੋਈ ਮੁਸ਼ਕਲ ਹੁੰਦੀ ਆ ਤਾਂ ਤਤਕਾਲ ਅਸੀਂ, ਮੈਂ ਮੇਜਰ ਸਿੰਘ ਐਸ ਐਚ ਓ ਹਾਂ, ਚੌਂਕੀ ਇੰਚਾਰਜ ਕਮਲਜੀਤ ਸਿੰਘ ਆ, ਪੂਰਾ ਪ੍ਰਸ਼ਾਸਨ ਇਹਦੀ ਮਦਦ ਕਰਾਂਗੇ।
ਇਸ ਤੋਂ ਇਲਾਵਾ ਪਿੰਡ ਟਾਂਡਾ ਬਘਾਣਾ ਵਿਖੇ ਵੀ ਲੋਕਾਂ ਦੇ ਘਰਾਂ ਵਿੱਚ ਦਾਖਲ ਹੋਏ ਬਰਸਾਤ ਦੇ ਪਾਣੀ ਦੀ ਨਿਕਾਸੀ ਲਈ ਪਿੰਡ ਦੀ ਪੰਚਾਇਤ ਵੱਲੋਂ ਜੇਸੀਬੀ ਦੀ ਮਦਦ ਨਾਲ ਪਾਣੀ ਦੀ ਨਿਕਾਸੀ ਕਰਵਾਈ ਗਈ। ਇਸ ਦੌਰਾਨ ਗੱਲਬਾਤ ਕਰਦਿਆਂ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਲੋਕਾਂ ਦੀ ਸੁਵਿਧਾ ਨੂੰ ਮੁੱਖ ਰੱਖਦਿਆਂ ਹੀ ਪਾਣੀ ਦੀ ਨਿਕਾਸੀ ਕਰਵਾਈ ਗਈ ਹੈ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ।
ਮੈਂ ਬਲਬੀਰ ਕੁਮਾਰ, ਟਾਂਡਾ ਬਘਾਣਾ ਸਰਪੰਚ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਜੇਸੀਬੀ ਲੱਗੀ ਹੋਈ ਹੈ ਇੱਥੇ ਤੁਹਾਡੇ?
ਸਾਡੇ ਪਿੰਡ ਦੇ ਹਾਲਾਤ ਬਹੁਤ ਮਾੜੇ ਆ ਜੀ।
ਜੀ।
ਪਾਣੀ ਆਉਣ ਕਾਰਨ ਜਿਹੜਾ ਨਰੂੜ ਤੋਂ ਔਰ ਭੁੰਗਰਨੀ ਤੋਂ ਪਾਣੀ ਆਇਆ, ਉਹਦੇ ਨਾਲ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ।
ਜੀ।
ਘਰਾਂ ਦੇ ਵਿੱਚ ਪਾਣੀ ਵੜ ਰਿਹਾ ਆ।
ਜੀ।
ਗੁੱਜਰ ਭਾਈਚਾਰਾ ਸੀਗਾ, ਇਹ ਟਾਂਡੇ ਨਰੂੜ ਦੇ ਵਿੱਚ ਪੈਂਦਾ ਆ, ਇਹ ਨਰੂੜ ਦੀ ਪੰਚਾਇਤ ਦੇ ਅੰਡਰ ਆ ਇਹ।
ਜੀ।
ਇਹਨਾਂ ਦੀ ਜੇਸੀਬੀ ਸੱਦ ਕੇ ਅਸੀਂ ਜਾਣੀ ਕਿ ਜਿਹੜੀ ਆ ਬੋਟੀ ਬਾਟੀ ਕਢਾਈ ਆ, ਇਹਨਾਂ ਦੇ ਘਰ ਤੋਂ ਪਾਣੀ ਜਾਣੀ ਕਿ ਵੜਨ ਤੋਂ ਰੋਕਿਆ ਗਿਆ ਹੈ।
ਜੀ। ਇਹ ਚੋਈ ਦੀ ਪਹਿਲਾਂ ਕਦੇ ਸਫਾਈ ਨਹੀਂ ਕੀਤੀ ਗਈ ਜੀ?
ਹਾਂਜੀ। ਨਹੀਂ ਨਹੀਂ ਜੀ, ਕੋਈ ਚੋਈ ਦੀ ਸਫਾਈ ਨਹੀਂ ਕੀਤੀ, ਨਾ ਕੋਈ ਆਪਾਂ ਨੂੰ ਜਾਣੀ ਕਿ ਇਹਦਾ ਆਇਆ ਕੋਈ ਪੈਸਾ ਆਇਆ ਕੋਈ?
ਠੀਕ ਹੈ।
ਇਹਦੀ ਡਰੇਨ ਦੀ ਸਫਾਈ ਕਰਾਉਣ ਦਾ ਕੋਈ ਪੈਸਾ ਨਹੀਂ ਆਇਆ ਕਦੀ ਵੀ ਸਰਕਾਰ ਕੋਲੋਂ। ਅੱਜ ਤੋਂ ਵੀਹ ਸਾਲ ਪਹਿਲਾਂ ਵੀ ਨਹੀਂ ਆਇਆ ਕਦੀ ਤੇ ਨਾ ਹੁਣ ਆਇਆ।
ਜੀ, ਤੇ ਇਹ ਸਫਾਈ ਨਾ ਹੋਣ ਕਾਰਨ ਪਾਣੀ ਦੀ ਰੋਕ ਲੱਗੀ ਹੈ ਜੀ?
ਨਾ ਹੋਣ ਕਾਰਨ, ਹਾਂਜੀ ਜੀ, ਜਿਹੜੀ ਬੂਟੀ ਹੈ ਬਹੁਤ ਵਧੀ ਹੋਈ ਆ, ਇਸ ਕਰਕੇ ਜਾਣੀ ਕਿ ਸਾਰੇ ਘਰਾਂ ਨੂੰ, ਸਾਡੇ ਟਾਂਡੇ ਬਣੇ ਜ਼ਿਆਦਾ ਨੁਕਸਾਨ ਆ ਜੀ ਇਹ ਬੂਟੀ ਦਾ।
ਤੇ ਜੀ। ਤੇ ਮੌਕੇ ਤੇ ਕੋਈ ਪ੍ਰਸ਼ਾਸਨ ਵੱਲੋਂ ਪਹੁੰਚਿਆ ਜੀ ਇਹਦਾ ਅਧਿਕਾਰੀ?
ਮੌਕੇ 'ਤੇ ਸਾਡੇ ਤਾਂ ਕੋਈ ਨਹੀਂ ਆਇਆ ਜੀ। ਇਹ ਸਾਡੇ ਐਸ ਐਚ ਓ ਸਾਹਿਬ ਆਏ ਰਾਵਲਪਿੰਡੀ, ਮੇਜਰ ਸਿੰਘ ਜੀ, ਅਤੇ ਚੌਂਕੀ ਇੰਚਾਰਜ ਆਏ ਸਾਡੇ ਪਾਸਟਾ ਤੋਂ।
ਜੀ। ਜੀ। ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਜੀ?
ਇਹ ਇਹਨਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਆ ਪਿੰਡ ਦੇ ਬੂਟੀ ਕਢਾਈ ਜਾਵੇ ਡਰੇਨ ਦੀ, ਅਤੇ ਉਹਦੇ ਕਰਕੇ ਸਾਡੇ ਘਰਾਂ ਦਾ ਬਚਾਅ ਹੋਊਗਾ, ਅਤੇ ਨਹੀਂ ਤਾਂ
ਜੀ।
ਸਾਰੇ ਪਿੰਡਾਂ ਦਾ ਪਾਣੀ ਪਿੱਛੋਂ ਇੱਥੇ ਹੀ ਆਉਂਦਾ।
ਕੋਈ ਨੁਕਸਾਨ ਆ ਸਾਰੇ ਪਿੰਡਾਂ ਦਾ। ਪਿੱਛੋਂ ਬਹੁਤ ਨੁਕਸਾਨ ਆ, ਪਿੱਛੋਂ ਬਹੁਤ ਪਾਣੀ ਜ਼ਿਆਦਾ ਆ ਰਿਹਾ ਹੈ ਜੀ।
ਜੀ, ਇਹ ਪਾਣੀ ਕਾਹਦਾ ਹੈ?
ਰਾਤ ਨੂੰ ਪਾਣੀ ਵੱਧ ਸਕਦਾ।
ਬਾਰਿਸ਼ ਦਾ ਹੈ ਕਿ ਕਿ ਪਾਣੀ ਕੋਈ ਪਿੱਛੇ ਚੋਅ ਚ ਆਦਾ ਕੋਈ ਟੁੱਟਾ ਹੈ ਜਾਂ?
ਇਹ ਭਾਜੀ ਸਾਨੂੰ ਕੋਈ ਨਹੀਂ ਪਤਾ ਵੀ ਸਾਡੇ ਪਾਣੀ ਹੈਗਾ, ਸਾਨੂੰ ਨਹੀਂ ਪਤਾ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ।
ਜੀ।
ਇਹ ਸਾਡੇ ਐਸ ਐਚ ਓ ਸਾਹਿਬ ਆਏ ਆ, ਇਹਨਾਂ ਤਸੱਲੀ ਦਵਾਈ ਆ ਵੀ ਇੱਦੋਂ ਜ਼ਿਆਦਾ ਨਹੀਂ ਪਾਣੀ ਆਊਗਾ।
ਜੀ।